ਖਬਰ ਪੁਲਿਸ ਥਾਣੇ ਦੇ ਮੁਨਸ਼ੀ ਨਾਲ ਜੁੜੀ ਹੋਈ ਹੈ, ਮੁਨਸ਼ੀ ਦੇ ਵੱਡੇ ਘਪਲੇ ਦੀ। ਜੀ ਹਾਂ, ਜਗਰਾਉਂ ਦੇ ਸਿੱਧਵਾਂ ਬੇਟ ਥਾਣੇ ਦੇ ਮੁਨਸ਼ੀ ਨੇ ਅਜਿਹਾ ਕਾਰਾ ਕੀਤਾ ਹੈ ਕਿ ਪੁਲਿਸ ਮਹਿਕਮੇ ਨੂੰ ਹੀ ਭਾਜੜ ਪੈ ਗਈ ਹੈ। ਅਜਿਹਾ ਕੀ ਕੀਤਾ ਹੈ, ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਥਾਣੇ ਦੇ ਮੁਨਸ਼ੀ ਨੇ ਕਰ ਦਿੱਤਾ ਵੱਡਾ ਕਾਰਾ। ਮਾਲਖਾਨੇ 'ਚ ਪਏ 1.25 ਕਰੋੜ ਰੁਪਏ ਕੀਤੇ ਗਾਇਬ। ਭੇਤ ਖੁੱਲਣ ਤੇ ਪੁਲਿਸ ਨੂੰ ਪਈਆਂ ਭਾਜੜਾਂ। ਜੀ ਹਾਂ, ਜਗਰਾਉਂ ਦੇ ਸਿੱਧਵਾਂ ਬੇਟ ਥਾਣੇ ਤੇ ਮੁਨਸ਼ੀ ਦੇ ਕਾਰੇ ਨੇ ਮਹਿਕਮੇ ਨੂੰ ਹੱਥਾਂ ਪੈਰਾਂ ਦੀਆਂ ਪਾ ਦਿੱਤੀਆਂ ਨੇ। ਮੁਨਸ਼ੀ ਗੁਰਦਾਸ ਸਿੰਘ, ਜਿਸ ਕੋਲ ਥਾਣੇ ਦੇ ਮਾਲਖਾਨੇ ਦਾ ਚਾਰਜ ਸੀ, ਉਸ ਵੱਲੋਂ ਕਿਸੇ ਕੇਸ ਵਿੱਚ ਪੁਲਿਸ ਵੱਲੋਂ ਜ਼ਬਤ ਕੀਤੇ ਕਰੀਬ 1.25 ਕਰੋੜ ਰੁਪਏ ਹੀ ਗਾਇਬ ਕਰ ਦਿੱਤੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ, ਪਰ ਜਦੋਂ ਭੇਤ ਖੁੱਲਿਆ ਤਾਂ ਜਗਰਾਉਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮੁਨਸ਼ੀ ਨੂੰ ਫੌਰਨ ਕਾਬੂ ਕੀਤਾ ਤੇ ਮਾਮਲਾ ਦਰਜ ਕਰਕੇ ਉਸ ਨੂੰ ਪੇਸ਼ੇ ਅਦਾਲਤ ਕੀਤਾ ਗਿਆ, ਜਿਸ ਮਗਰੋਂ ਪੁਲਿਸ ਨੂੰ ਉਸ ਦਾ 4 ਦਿਨ ਦਾ ਰਿਮਾਂਡ ਮਿਲ ਚੁੱਕਿਆ ਹੈ ਤੇ ਹੁਣ ਪੁਲਿਸ ਇਹ ਪਤਾ ਲਗਾਉਣ 'ਚ ਲੱਗੀ ਹੈ ਕਿ ਇਸ ਮਾਮਲੇ 'ਚ ਕਿਸੇ ਵੱਡੇ ਅਫਸਰ ਦੀ ਤਾਂ ਮੁਨਸ਼ੀ ਨੂੰ ਕੋਈ ਸ਼ਹਿ ਨਹੀਂ ਸੀ।
ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਦੇਖਿਆ ਜਾਊਗਾ ਕਿ ਕੀ ਕਿਤੇ ਹੋਰ ਕੋਈ ਮਾਲ ਮੁਕੱਦਮਾ ਖੁਰਦ-ਬੁਰਦ ਨਾ ਕੀਤਾ। ਸਫਾ ਮਿਸਲ ਤੇ ਹਜੇ ਤੱਕ ਇਹੀ ਆਇਆ ਹੈ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸ਼ਮੂਲੀਅਤ ਹੈ ਕਿ ਨਹੀਂ।
ਜਾਣਕਾਰੀ ਇਹ ਵੀ ਹੈ ਕਿ ਮੁਨਸ਼ੀ ਗੁਰਦਾਸ ਜੂਆ ਤੇ ਸੱਟਾ ਖੇਡਣ ਦਾ ਆਦੀ ਹੈ ਤੇ ਉਸ ਦੀ ਇਸ ਆਦਤ ਤੋਂ ਬਾਕੀ ਸਟਾਫ ਵੀ ਜਾਣੂ ਹੈ ਤੇ ਅੰਦਾਜ਼ਾ ਇਹੀ ਲਗਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਉਸਨੇ ਇਸ ਲਈ ਇਹ ਕਾਰਾ ਕੀਤਾ ਹੋਵੇ ਕਿਉਂਕਿ 30 ਨਵੰਬਰ ਨੂੰ ਮੁਨਸ਼ੀ ਨੇ ਸੇਵਾ ਮੁਕਤ ਹੋ ਜਾਣਾ ਸੀ ਤੇ ਜੇ ਇਹ ਭੇਤ ਨਾ ਖੁੱਲਦਾ, ਹੋ ਸਕਦਾ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਉਹ ਰੂਪੋਸ਼ ਹੋ ਜਾਂਦਾ। ਫਿਲਹਾਲ ਮੁਨਸ਼ੀ ਦੀ ਇਸ ਦੇ ਪਿੱਛੇ ਕੀ ਮਨਸ਼ਾ ਰਹੀ ਸੀ, ਇਸ ਦਾ ਪਤਾ ਲਗਾਉਣ ਦੇ ਲਈ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਕਿ ਇਹ ਸਾਰੀ ਰਕਮ ਉਸਨੇ ਜੂਏ ਤੇ ਸੱਟੇ ਖੇਡਣ ਲਈ ਉੱਥੋਂ ਕੱਢੀ ਸੀ, ਕਿਉਂਕਿ ਇਹ ਜੂਆ ਤੇ ਸੱਟਾ ਖੇਡਣ ਦਾ ਆਦੀ ਸੀ ਤੇ ਰਿਟਾਇਰਡ ਫੌਜੀ ਵੀ ਸੀਗਾ। ਹੁਣ ਪੁਲਿਸ ਬਕਾਇਦਾ ਇਸ ਸਾਰੇ ਗੱਲ ਦੀ ਪੂਰੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਰਿਮਾਂਡ ਦੇ ਦੌਰਾਨ, ਪੁੱਛਗਿੱਛ ਦੌਰਾਨ ਹੋਰ ਕੀ ਕੀ ਖੁਲਾਸੇ ਹੁੰਦੇ ਹਨ, ਇਹ ਦੇਖਣਾ ਬਾਕੀ ਰਹੇਗਾ।